ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਕਹਾਣੀ ਜਿਹਬਾ ਮਣੀਆ ਮੰਤ। ਜਿਹਬਾ ਮਣੀਆ ਮੰਤ ਦਾ ਅਰਥ ਹੈ ਮਿੱਠੇ ਬੋਲ ਬੋਲਣਾ। ਖਾਲਸਾ ਤਵਾਰੀਖ ਵਿੱਚ ਦਿੱਤਾ ਹੋਇਆ ਹੈ ਕਿ ਕੌੜੇ ਬੋਲ ਬੋਲਣ ਕਰਕੇ ਭਾਈ ਸੋਭਾ ਰਾਮ ਨੂੰ ਰਿੱਛ ਦੀ ਜੂਨ ਵਿੱਚ ਆਉਣਾ ਪਿਆ ਸੀ, ਜਦ ਕਿ ਇੱਕ ਅਲਫਾ ਐਡੀਸਨ ਦੀ ਮਾਂ ਦੁਆਰਾ ਬੋਲੇ ਗਏ ਮਿੱਠੇ ਬੋਲ ਬੋਲਾਂ ਨੂੰ ਉਸ ਨੇ ਉੱਘਾ ਵਿਗਿਆਨੀ ਬਣਾ ਦਿੱਤਾ ਸੀ। ਇਸ ਤੋਂ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਾਨੂੰ ਕਦੇ ਵੀ ਕਿਸੇ ਨੂੰ ਕੌੜੇ ਬੋਲ ਜਾਂ ਮੰਦੇ ਬੋਲ ਨਹੀਂ ਬੋਲਣੇ ਚਾਹੀਦੇ, ਕਿਉਂਕਿ ਮਾੜੇ ਬੋਲ ਬੋਲਣ ਨਾਲ ਦੂਸਰੇ ਦਾ ਹਿਰਦਾ ਵਿੰਨ੍ਹਿਆ ਜਾਂਦਾ ਹੈ ਅਤੇ ਸਾਡਾ ਖੁਦ ਦਾ ਮਨ ਅਸ਼ਾਂਤ ਹੋ ਜਾਂਦਾ ਹੈ ਅਤੇ ਮਨ ਨੂੰ ਸ਼ਾਂਤ ਕਰਨ ਲਈ ਸਾਨੂੰ ਕਾਫੀ ਸਮਾਂ ਲੱਗਦਾ ਹੈ। ਮਿੱਠੇ ਬੋਲ ਬੋਲਣ ਨਾਲ ਸਾਨੂੰ ਆਪ ਨੂੰ ਵੀ ਸੁੱਖ ਮਿਲਦਾ ਹੈ ਅਤੇ ਅਗਲੇ ਨੂੰ ਵੀ ਚੰਗਾ ਲੱਗਦਾ ਹੈ। ਇਸ ਕਰਕੇ ਆਪਣੇ ਸੁੱਖ ਅਤੇ ਸ਼ਾਂਤੀ ਨੂੰ ਧਿਆਨ ਵਿੱਚ ਰੱਖਦੇ ਹੋਏ ਸਭ ਨਾਲ ਮਿੱਠੇ ਬੋਲ ਬੋਲੋ। ਗੁਰਬਾਣੀ ਵਿੱਚ ਵੀ ਲਿਖਿਆ ਹੋਇਆ ਹੈ, ਮਿੱਠ ਬੋਲੜਾ ਜੀ ਮਿੱਠ ਬੋਲੜਾ ਸੱਜਣ ਸੁਆਮੀ ਮੋਰਾ। ਮਿੱਠ ਬੋਲੜਾ ਜੀ ਮਿੱਠ ਬੋਲੜਾ ਸੱਜਣ ਸੁਆਮੀ ਮੋਰਾ। ਧੰਨਵਾਦ।